ਦੇ ਬਾਹਰ ਬਹਾਦਰ ਕਰਨਾਲ ਕੁਸ਼ਤੰਦਰ ਸਿੰਘ ਜੀ ਬਾਤ ਸਾਦੀ ਅਤੇ ਉਸ ਦੇ ਪਰਿਵਾਰ ਬਾਰੇ ਦੂਸਰੀ ਗੱਲ ਕਰੂਗਾ ਮੈਂ ਜੋ ਕਿ ਮੈਂ 2 ਸਾਲ ਅੱਜ ਤੋਂ 2 ਸਾਲ ਤੋਂ ਪਹਿਲਾਂ ਜਦੋਂ ਕਿਤੇ ਬੋਲਣ ਦਾ ਮੌਕਾ ਮਿਲਦਾ ਮੈਂ ਇਹ ਬੋਲਦਾ ਹੁੰਦਾ ਡਾਕਟਰ ਨਾਨਕ ਸਿੰਘ ਐਸਐਸਪੀ ਆਈਪੀਐਸ ਮਾਨਸਾ ਇਹ ਉਹ ਸਾਡੇ ਮਾਨਸਾ ਸੀ ਔਰ ਉੱਥੇ ਕ ਉਸ ਨਸਾਪਰੋਤੀ ਅੰਦੋਲਨ ਦੇ ਵਿੱਚ ਪੰਜਾਬ ਦੇ ਵਿੱਚੋਂ ਬਹੁਤ ਦੂਰੋਂ ਦੂਰ ਬਹੁਤ ਵੱਡੇ ਦੋਖ اٹhoe ਇਹੋ ਤੱਕ ਜਿੱਥੇ ਉਹ ਬੈਰੀਅਲ ਹੈ ਉੱਥੋਂ ਤੱਕ ਦੁਨੀਆ ਆਈ ਸੀ ਤੇ ਦੁਨੀਆ ਭੱਜ ਲੰਘਾ ਹਰ ਸਸਤਾ ਆਕਾਸ਼ੇ ਬਾਰੇ ਹੋਰਾਂ ਨੇ ਚਲਾਈ ਸੀ ਮੈਂ ਗੱਲ ਮੋੜ ਕੇ ਉੱਥੇ ਜਾਮਾ ਉੱਥੇ ਕਿਸੇ ਪੰਜ ਮੁੱਗਲ ਤੋਂ ਆਇਆ ਉਸਨੇ ਬੋਲਿਆ ਬੁਲਾ ਰਹਿਓ ਮੈਨੂੰ ਸਪੈਸ਼ਲ ਕਹਿ ਕੇ ਗਿਆ ਬੀ ਐ ਨਾ ਬੋਲਾ ਕਰ ਇਹਨੂੰ ਬੋਲਾ ਕੀ ਹੈ ਕਹਿੰਦਾ ਨਾਨੂ ਨਾਲਕ ਨਾਮ ਚੜਦੀ ਕਲਾ ਉਹ ਇਹਦਾ ਨਾਮ ਨਾਨਕ ਨਹੀਂ ਨਾਨੂ ਹੁਣ ਮੈਂ ਦਸਾਰੇ ਇਹ ਤੋਂ ਪਹਿਲਾਂ ਕਰਨਲ ਕੁਸ਼ਪੰਦਰ ਸਿੰਘ ਜੀ ਬਾਸ ਸਾਹਿਬ ਨੇ ਕੱਲ ਬਾਤ ਬੜਾ ਦੋਲੇ ਪਾਸੇ ਕੱਟ ਦੇਖਿਆ ਹੋਵੇ ਫਾਦਰ ਸਾਹਿਬ ਰਟਾਇਡ ਆਉਂਛਣ ਉਹਕੇ ਕਾਫੀ ਸਮਾਂ ਇੱਥੇ ਬੈਠ ਕੇ ਗਏ ਉਮਰ ਬਡੇਰੀ ਸੀ ਉਹਦੇ ਫਾਦਰ ਸਾਹਿਬ ਉਹ ਆਰਮੀਰ ਬਾਬਾ ਸਰ ਇਹ ਜੋ ਇਹ ਉਸ ਛੇੜ ਤੇ ਮਗਰ ਬੜੀ ਵੱਡੀ ਤਾਕਤ ਫੜੀਆ ਸਾਥੀਓ ਉਹ ਹੈ ਸ਼ੇਰਨੀ ਚਾਹਸੀ ਦੀ ਰਾਣੀ ਇਹ ਮੈਡਮ ਮੈਂ ਦਸਵੇਂ ਮਾਨ ਨੂੰ ਕੱਲ ਪਤਾ ਲੱਗਿਆ ਉਹ ਕੋਈ ਤਪੜੀ ਕੋਈ ਗੋਪੜੀ ਹੱਥੋਂ ਵੱਧ ਤਿੰਨ ਪੀੜੀਆਂ ਇਹਦਾ ਦਾਦੇ ਦਾ ਦਾਦਾ ਆਰਮੀ ਉੱਥੇ ਪੰਜ ਪੀੜੀਆਂ ਤੋਂ ਆਰਮੀ ਉੱਥੇ ਵੀ ਬੱਚੀ ਵੀ ਬੱਚਸਬੰਧ ਦਾ ਵਾਟ ਜਿੰਨਾ ਦੇ ਦਾਦੇ ਪਰਦਾਜਾ ਨੇ ਫੱਟਵਾ ਅੰਨੀ ਮਹਾਨ ਜੰਗ ਦੂਜੀ ਮਹਾਂ ਯੋਧਾ ਤੇ ਬਾਅਦ 62 65 71 ਦੀਆਂ ਲੜਾਈਆਂ ਚ ਸਾਬਿਆ ਤਾਂਨਾ ਮਹਾਨ ਹਸਨ ਦਾ ਖੂਨ ਆ ਇਸ ਬੀਬੀ ਦੇੰ ਦਾ ਉਸ ਬੀਬੀ ਇਤਤਾਰ ਤੋਂ ਕੱਲ੍ਹ ਦਾ ਕੱਲ ਅੱਜ ਛੰਡੇ ਆ ਬੀਬੀ ਨੇ ਵੀ ਰਿਕਵੈਸਟ ਕੀਤੀ ਆ ਕੱਲ ਨੂੰ ਪਤਾ ਲੱਗ ਜੂਗਾ ਹੁਣ ਮੈਂ ਦੱਸਾਂ ਇਸ ਪਰਵਾਰ ਲਈ ਦੱਸ ਦਤਾ ਇਹ ਜੋ ਨਾਨੂ ਜੀ ਨੇ ਇਹ ਤਾਂ ਦੁਕਣੀ ਦੁਕਣੀ ਤੋਂ ਵੀ ਜਾਵਾ ਸਾਹਿਬ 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 ਜੀ ਇਹਨੂੰ ਦਸ-ਤੌਹਾਂਕ ਸਾਲ ਹੋਏ ਹੋਣੇ ਇਹ ਪਹਿਲਾਂ ਪਤਾ ਨਹੀਂ ਕਿੰਦੀ ਕੀ ਰਿਸ਼ਵਤ ਦੇ ਕੇ ਲੱਗਿਆ ਹੋਣਾ ਪਹਿਲਾਂ ਛੁਪਕੇ ਆਈ ਸੀ ਗੱਡਪੜ ਕਰਾਈ ਮਾਟਾ ਦੇ ਮੰਦਰ ਚ ਇਸ ਨਹੀਂ ਗੋਲੀਆਂ ਚੜਵਾਇਆਂ ਫਿਰ ਇਸ ਨੂੰ ਬਦਲ ਕੇ ਉਹ ਚਿਹਤਿਆਂ ਦੇ ਜਿਨ੍ਹਾਂ ਨੂੰ ਇਹ ਉੱਪਰ ਤੱਕ ਮਾਇਆ ਦੰਗਾ ਬਠੰਡੇ ਬਠੰਡੇ ਦੇ ਦੋ ਜਗ੍ਹਾ 'ਚ ਕਤਲ ਕਰਵਾਏ ਉੱਥੇ ਸਾਡੇ ਮਾਨਸਾਫ ਤੇ ਹੀ ਦਿੱਤਾ ਜਦੋਂ ਮਾਨਸਾ ਆਇਆ ਇਹ ਨਾਂ ਨਕ ਉਹ ਮੈਨੂੰ ਨਾਂ ਕਿਹਾ ਨਾ ਨੂੰ ਪੱਗੋਂ ਹੱਸੇ ਨਾ ਮੈਂ ਤਾਂ ਪੰਜਾ ਤੋਂ ਬੜਿਆ ਹਾਂ ਮੈਂ ਤਾਂ 1975 ਕੇ ਵੀਸਿ ਜਾ ਕੇ ਆਰਮੀ ਦੀ ਸਿੱਖੀ ਆ ਉਹ ਤੋਂ ਬਾਅਦ ਅੱਜ ਤੱਕ ਮੈਂ ਆਰਮੀ ਦਾ ਨਾਂਕ ਹੁਣ ਪੈਨਸ਼ਨ ਦੇ ਰੂਪ ਚ ਖਾ ਰਿਹਾ ਉਹ ਕਰ ਲੋ ਚਾਹਤੇ ਹਮਲਾ ਨਹੀਂ ਤਾਂ ਮਾ ਫਾਜ਼ ਬੇਟੇ ਅੰਗ ਕਰਕੇ ਹਮਲਾ ਨਹੀਂ ਉਹ ਜਿਹੜਿਆ ਤੁਸੀਂ ਬੈਠੇ ਹੋ ਤੁਸੀਂ ਕਿੱਥੇ ਕਿੱਥੇ ਲੋਕੀਆਂ ਕੀਤੀਆਂ ਤੁਹਾਨੂੰ ਪਤਾ ਹੈ ਕਿਹੜਾ ਵੱਡਾ ਕਿਹੜਾ ਜ਼ੁਬੇ ਕਿਹੜੇ ਜੰਗਾ ਕਿਹੜਾ ਪਰਬੀਲਾ ਇਲਾਕਾ ਕਿਹੜਾ ਰਾਜਪਾਲ ਤੁਸੀਂ ਬੈਠਿਆ ਅੱਖਾਂ ਲਾੜੇ ਦੁਨੀਆ ਵਾਓ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਭਰਾ ਸਭ ਮੈਂਤਵਾ ਤੋਂ ਗੁੱਗੜੇ ਨੇ ਜਿਹੜੇ ਦੂਜੇ ਵਿਭਾਗਾਂ ਦੇ ਆਏ ਨੇ ਉਹਨਾਂ ਦਾ ਵੀ ਧੰਨਵਾਦ ਸਾਨਾਂ ਦਾ ਵੀ ਧੰਨਵਾਦ ਜਿਹੜੇ ਘਰਾਂ 'ਚ ਬੈਠੇ ਨੇ ਉਹਨਾਂ ਦੀਆਂ ਜਮੀਨਾਂ ਮਰਦੀਆਂ ਵਾਣਾਂ ਨੂੰ ਵੇਚ ਕੇ ਪੀਰ ਕਰਦਾ ਮਤਭਰਾਹੀ ਉਹ ਸਾਫ ਦਾ ਖਾਦਿਓ ਕੱਲ ਥੋਡੇ ਵਾਲੇ ਇਹਨਾਂ ਨੇ ਬਣਾਇ ਕੀ ਕਰਨਾ ਆਓ ਆਪਾਂ ਇਨਸਾਫ ਲਈਏ ਇਨਸਾਫ ਕਿਰੇ ਲਈ ਲੈ ਇਹ ਲੜਾਈ ਕਿਜੀ ਆ ਕਾਫੀ ਵਾਰਸ ਗਰੀਨ ਕਾਫੀ ਵਾਰਸ ਗਰੀਨ ਪੰਜਾਬ ਕੁਸ਼ ਪਰਸ ਇੰਨੀ ਲੜ ਨਹੀਂ ਹੋਵੇ ਮੈਨੂੰ ਸਮਝ ਨਹੀਂ ਆਉਂਦੀ ਅੱਜ ਸਾਡਾ ਹਰਬਿੰਦਰ ਦਾ ਇਨਸਾਫ ਆਉਂਦੀ ਡਿਊਟੀ ਵਾਲੇ ਬੈਠੇ ਨੇ ਪੀਜਾ ਖਵਾ ਰਹੇ ਆ ਦਿੱਲੀ ਤੋਂ ਚੱਲ ਕੇ ਆਇਆ ਆਰਲੀ ਫੈਮਲੀ ਨਾਲ ਤਹੌੜ ਮਨਾਉਣ ਲਈ ਇਹਨਾਂ ਦੇ ਬੁੰਡਿਆਂ ਨੇ ਉਹ ਸਾਇਰ ਤੇ ਖੜੇ ਆਉਂਦੇ ਬੱਚੇ ਕੋਲੇ ਲਾਉ ਜਾਣ ਅੰਦਰ ਇੱਥੇ ਸੋਸ ਦੇਖ ਲੋ ਇਹ ਅੰਦਰ ਦੀ ਫੋਟੋ ਆ 60 60 ਟੈਕ ਓਏ ਮਾਮਾ ਉਸ ਬੇਟੇ ਦੇ ਸਾਹਮਣੇ ਉਸ ਕਰਨਲ ਪਿਤਾ ਨੂੰ ਕੁੱਤੇ ਆ ਗਿਆ ਕੋਈ ਇਹ ਜਾਂ ਨੌਜਵਾਨ ਬਾਪ برداشت ਕਰ ਸਕਦਾ ਨਹੀਂ ਬਾਪ ਦੀ ਕੁੱਤ ਮਾਰ ਚੱਗ ਰਿਹਾ ਇਹ ਉਜਾਸਪੁਰ ਸਬਕ ਜਿੰਨ ਦਿਨ ਆ ਨਹੀਂ ਅੱਜ ਤਾਂ ਕਰਨਲ ਸਾਹਿਬ ਤੇ ਹਮਲਾ ਹੋਇਆ ਹੈ ਮੈਂ ਕੋਈ ਵੀ ਬੇਰਤੀ ਕੱਢਣਾ ਆਨ ਡਿਊਟੀ ਕੱਲ ਨੂੰ ਫਿਰਕੇ ਜੀਰ ਸਾਹਿਬ ਤੇ ਵੀ ਹੋਊਗਾ ਪਰਸ ਨੂੰ ਵੇਜੇ ਜਗਤ ਸਾਹਿਬ ਤੇ ਵੀ ਹੋਊਗਾ ਜੇ ਸਾਡਾ ਖਾਸ ਸੈਨਾ ਮੁਖੀ ਜੇ ਇੰਦਰਪਾਲ ਚ 에ਰਪੋਰਟ ਤੋਂ ਤੁਰੂਗਾ ਫੰਗੂ ਦੇ ਇਹੀ ਖੜੇ ਹੋਣਗੇ ਡੇਗ ਲਾਂਗੇ ਜਗਾ ਸਾਹ ਸੋਚ ਰਿਹਾ ਸਾਡਾ ਵਾਕੀਆਂ ਦਾ ਸਾਡਾ ਜਵਾਨਾਂ ਦਾ ਬੜਾ ਨਹੀਂ ਕੀ ਹੈ ਅਸੀਂ ਐਸ ਆਰਐਮ ਜਿਹੜੇ ਵੀ ਹਾਂ ਪੰਜਾਬ ਦੇ ਇੱਜ਼ਤ ਬਹਾਦਰ ਹੁੰਦੇ ਲਈ ਇਹ ਇਨਸਾਫ ਲੈਣ ਲਈ ਇੱਥੇ ਆਏ ਆ ਕਿ ਆਵਾਂਗੇ ਦੇਖੋ ਮੈਂ ਪੰਜਾਬ ਦੇ ਸਭ ਦਾ ਸੈਂਤਾ ਨੂੰ ਇੱਕ ਗੱਲ ਹੋਰ ਦੱਸ ਦੇਣਾ ਚਾਹਦਾ ਇੱਥੇ ਕੱਲ ਮੈਂ ਕੱਲ 8 ਵਜੇ ਫੌਟ ਗਿਆ ਸੀ ਮੇਰਾ ਚੋਰਾਓ ਪਟੰਗਾ ਉਹ ਪੀਗਾਂ ਦੇ ਵਿੱਚ

ਅਸੀਂ ਚੁੱਪ ਕਰਕੇ ਉਹਨਾਂ ਨੂੰ ਹੱਥ ਬੰਨੇ ਜੀ ਤੁਸੀਂ ਆਪ ਵੀ ਜੁੱਤੀ ਕਰੋ ਆਨੂੰ ਆਪ ਵੀ ਦਾਖਲਾ ਦਿਓਰੇ ਕਰੇ ਕਾਂਟੇ ਕਾਂਟੇ ਦਾ ਸਾਡੀਆਂ ਫੋਕਲਾ ਆਉਂਦੇ ਰਹੇ ਆਉਂਦੇ ਰਹੇ ਵਿਸ਼ਵ ਪ੍ਰਣਾਲੀ ਸਾਡੇ ਸੂਰ ਪਾਹੀ ਪੰਦਰਾਂ ਮੰਡੇ ਸ੍ਰੀਨਾਮ ਉਹਨਾਂ ਬਾਹਰ ਆ ਗਏ ਅਸੀਂ ਜੱਟਾ ਸੌਂ ਜਾਂਦੇ ਪਿੰਡਾਂ ਦੀਆਂ ਇਹ ਹਾਲਤਾਂ ਨੇ ਬਹ ਇੱਥੇ ਨਾਲ ਕੱਲ੍ਹ ਸਵੇਰ ਤੋਂ ਆ 8 ਵਜੇ ਰਾਤ ਸਾਡਾ ਦੇਖਾ ਰਵਾਰੀ ਦੀ ਜੀਤ ਤੋਂ এরফারস্ত্রা দানারে দাপিটপিন্য়েছ্য়িস্য়ারস্য়ার আমটয়েনে এরায়া এরারযা এরফারসো বনা এরা স্টাল পিযা দেরস্ভাজ� ਉੰਨਾ ਨਾਲ ਚਲ ਸਕਦੀ ਐ ਉਹ ਨਾਂਨ ਬੰਦ ਮੋਟੇ ਜਿਹੋ ਉਟੀ ਨੇ ਪਰ ਵਾਟਾ ਬਹੁਤਾ ਪਿੱਛੇ ਕੀ ਆ ਸੀ ਜੋਰ ਦੇ ਨਾਲ ਇਸ ਤਰ੍ਹਾਂ ਨਹੀਂ ਕੱਢ ਸਕਦੇ ਜੇ ਤਾਰੇ ਤਹਾਰਿਆਨੇ ਦੇ ਵਿੱਚੋਂ ਜੇਸੀਓ ਦਾ ਇਤਲਾਆਇਆ ਫੌਜ ਦਾ ਮੰਗਾ ਇੱਥੇ ਆ ਕੇ ਇੱਥੇ ਸੁਨੇਰੇ ਰੁੱਖ ਦੇ ਸਾਡੇ ਨਾਲ ਸੁਪਾ ਉਹਨੇ ਪੂਰਾ ਚਾਹੂ ਲਾਇਆ ਜਿਵੇਂ ਕੱਲ ਲੰਗਾਇਆ ਰੁੱਖ ਸੱਤਿਆ ਹਵਾ ਚਾਹ ਸੁਨਾਮ ਪਾਪਾ ਸਾਫ ਕਰਿਆ ਛੇਤੋ ਲਾ ਕੇ

ਮੈਂ ਦੱਸਦਾ ਹਾਂ ਤੁਹਾਨੂੰ ਨਾਨਕ ਮਾਰੇ ਵੀ ਨਾਨੂ ਮਾਰੇ ਵੀ ਇਹ ਨਾਨੂ ਨੇ ਕੀ ਕੀਤਾ ਮਾਤਾ ਪਹੀ ਉੱਥੇ ਵੀ ਜਿੱਥੇ ਮੈਂ ਤਾਂ ਬੋਲਣ ਨੂੰ ਨਹੀਂ ਜਾਣਦਾ ਸੱਤਾਂ ਘਾਤ ਕੋਤੋਂ ਬਾਦ ਮੈਂ ਨਾ ਉੱਥੇ ਇਹਨੇ ਨਾਨਕ ਸੰਗਿਆ ਬੋਲਣ ਲੱਗਾ ਕੋਦੇ ਸਾਹਮਣੇ ਕੋਦੇ ਦਸਰਦਾ ਦੇ ਮੇਰਾ ਇੱਕ ਆਕਾ ਪੁੱਤਰ ਉਹਦਾ ਨਾਮ ਪ੍ਰਬੰਦਰ ਸਿੰਘ ਹੈ ਉਹ ਬੜੀ ਗੋਰ ਦਾ ਹੱਟਾ ਕੱਟਾ ਬਫਸਤ ਸੀ ਬਹੁਤ ਟਕੜਾ ਸੀ ਪੱਟਿਆ ਆ ਜੰਮ ਦਾ ਲੈ ਪੱਟਾ ਪੰਦਾ ਸੀ ਉਹ ਕਿਤੇ ਆਇਆ ਜੋਸਤ ਦੇ ਦੋਸਤੋ ਜਿਹੜਾ ਬਹੁਤ ਸਾਰੇ ਪੰਜਾਬ ਤੋਂ ਜਮੂਨਾ ਵਾਲਾ ਸੂਰੂ ਜ਼ਿਲ੍ਹੇ ਬਕਸਰਾ ਦੇ ਕਿਰਤਾਰੇ ਖਡਿਆਲੀ ਸੀ ਉਹ ਮਿੱਤਾ ਸੀ ਉਹ ਸਦਾ ਹੱਤਾ ਆ ਬੰਦਾ ਤੇ ਮਾਤਾ ਕਹਿੰਦਾ ਅਸੇ ਬੰਦਤਾ ਨੂੰ ਹੱਥ ਯਾਰ ਚੋਂ ਮਾਹਾ ਬੇਟਾ ਤੇ ਤੂੰ ਕੱਢ ਜਾ ਤੀ ਲੈਣਾ ਤੈਨੂੰ ਨਹੀਂ ਪਤਾ ਉਹ ਸੱਤਣਾ ਤੋਂ ਟੱਪ ਗਿਆ ਇਹ ਪੰਜਾਬ ਚ ਸਸਤੀਆਂ ਸਟੋਰ ਇਹਨਾਂ ਦੇ ਰੱਖੇ ਵਿਕਦੇ ਨੇ ਤੈਨੂੰ ਮਾਰ ਕੇ ਕਿਸੇ ਦੇ ਨਾਲ ਛੁੱਪ ਜਾਣਗੇ ਤੇਰਾ ਜਵਾਬ ਛੁੱਪਗਾ ਸਾਡੇ ਇੱਕ 5 ਸਾਲ ਦਾ ਇੱਕ ਸਾਡੇ ਕਣ ਸਾਹਿਬ ਦਾ ਇਹਨਾਂ ਨੂੰ ਜਿਹੜੀ ਮਾਰਨਗੇ ਅਸੀਂ ਕੀ ਕਰਾਂਗੇ ਮੈਂ ਇੱਕ ਗੱਲ ਦੱਸ ਲੈਣਾ ਤੁਸੀਂ ਮੇਰੇ ਬਾਤ ਤੇ ਪਿਓ ਆ ਮੈਂ ਕਹ ਰਿਹਾ ਨਾ ਬੱਚਿਆਂ ਤਾਂ ਪਤਾ ਨਹੀਂ ਮੈਨੂੰ ਦਵਾਗੇ ਤੋਕੇ ਨਾ ਮੈਨੂੰ ਹੱਦਾਂ ਸਕੂਲ ਲਟ ਹੋ ਗਿਆ 1735 ਸਾਲਾਂ ਤੋਂ ਕਹਿੰਦਾ ਬੱਚੇ ਸਾਡੇ ਪੰਜਾਬ ਦੇ ਕਹਿੰਦੇ ਕੀਤੇ ਲਾ ਲਾ ਗੋਣੀਆਂ ਪਤਾ ਨਹੀਂ ਕੀ ਕੀ ਭਾੜੇ ਪੂਰੇ ਨਿਨੋਂ ਨੇ ਟਰੱਕ ਭੇਜਦੇ ਨੇ ਉਹਨੂੰ ਸਾਰਾ ਪਗੜ ਸੀ ਮਾਮਾ ਖਤੇ ਗਠੰਡੇ ਏਰੀਆ ਕਿੱਥੇ ਵਿਗਦਾ ਉਹਦੇ ਕੀ ਕਰਾਇਆ ਲਾ ਹੱਥਾਂ ਪਾੜ ਖੰਦੇ ਆ ਕੋਈ ਬੱਡੇ ਲੱਕ ਸਮਗਰ ਫੜਲੇ ਪਰ ਉਹਦਾ ਵੀ ਕੋਈ ਨਾਮ ਕਿਸਮੇ ਕੋਈ ਛੱਡੀ ਨਹੀਂ ਉਹਨਾਂ ਆਦਮੀ ਨਾਲੇ ਮੱਖਲੀ ਨੇ ਬਿਕਣੀ ਨਹੀਂ ਡੇਲੀ ਬਣੀ ਸੀ 15 ਰੁਪਿਆਵਾਂ ਦੀ ਹੁੰਦੀ ਸੀ ਉਹ 15 ਰੁਪਿਆਵਾਂ ਦੀ ਸਰਕਾਰ ਤੱਕ ਵੀ ਮੰਨ ਤੀਆਂ ਤੱਕ ਵੀ ਜੀ ਸਾਹਿਬ ਤੱਕ ਵੀ ਜਾਂਦੀ ਸੀ ਜਦੋਂ ਬਾਜ਼ ਖੋਲੇ ਉਹਨਾਂ ਦਾ ਫੜਿਆ ਉਸ ਤੋਂ ਬਾਅਦ ਉਹ 10 ਨਗਰ ਨਾ ਇਹਨਾਂ ਲਾਸ਼ਾਂ ਤੇ ਗ੍ਰਿਫਿੰਗ ਪਈਆਂ 5 ਵਜੇ ਆਦੀਆਂ ਵਸਾਂ ਤੇ ਉਹਨਾਂ ਦੇ ਨਿਯੋਗ ਕਰਕੇ ਹੋਏ ਸਾਰੇ ਬਠਿੰਡਾ ਮਾਮਾਫਾ ਦੇ ਜਿੰਨੇ ਪੰਡਾਲ ਸੀ ਸਪਾਰੀ ਕਰਕੇ ਹੁੰਦੇ ਸੀ ਜੇ ਪੈਸਾ ਹੁਣਾ ਕੋਈ ਹੁੰਦਾ ਸੀ ਉਹ ਸਾਰਾ ਗੁੱਟੀਆਂ ਤੋਂ ਵੱਡੀਆਂ ਬਗਾਰਾ ਦਿੰਦੇ ਸੀ ਪੁੱਠ ਨੂੰ ਜੇ ਆ ਪੁੱਠ ਨੂੰ ਹੋਰ ਵੱਡੇ ਵੱਡੇ ਆਸਾਂ ਨੂੰ ਉਹਨਾਂ ਕੋਈ ਫਾਟਾ ਦਾ ਤਾਰਾ ਸੀ ਇਹਨਾਂ ਨੂੰ ਬਗਾਰ ਦੇਣ ਲਈ ਭਈ ਕੌਣ ਘਰੇ ਇੱਕ ਆਮ ਦੀ ਫਾਟਾ ਫੱਟ ਦਾ ਮੁੰਡਾ ਉਹ ਪਰਮੰਦੇ ਝੋਟਾ ਉੱਥੇ ਕੀ ਕਰੂਗਾ ਆਹ ਉਹਦੇ ਦੋਸਤ ਇਕੱਠੇ ਹੋ ਗਏ ਕਿਆਲੀ 50 ਹੋ ਗਏ ਹੁਣੇ ਹੁਣੇ ਪੁਨਾਂ ਦੇ ਕੱਤੇ ਹੋ ਗਏ ਦੋਨ ਦਾ ਅਕਤ ਫੜਿਆ ਉਹਨੇ ਇਹਨਾਂ ਨੇ ਕੀ ਕਰਿਆ ਨਾਨੂ ਜੀ ਨੇ ਇੱਕ ਡੀਐਸਪੀ ਸੰਜੀਵ ਹੋਏ ਜੋ ਤਾਂ ਮੰਨਦਾ ਕੀ ਐਸੇ ਸਦਲ ਟੱਕਰ ਇੰਸਪੈਕਟਰ ਦਿੱਪਤੀ ਉੱਥੇ ਰਹਾ ਸਭ ਜੇ ਜੇ ਦੀ ਆ ਮੰਨਤਾ ਖਜੂਰ ਦਾ ਬਲਾ ਦਾ ਲੱਗਦਾ ਹੈ ਹਾਂ ਉਹਦੇ ਹਰੇਕ ਨਾਲ ਲਿੰਕ ਸੀ ਉਹ ਕੋਈ ਨਾ ਬਜ਼ਾਇਆ ਦੇ ਕੇ ਘਰ ਨੇ ਲਾਏ ਆਸੀਂ ਜੋ ਆਖਰਤਾ ਮੁੱਖ ਮੰਤਰੀ ਦਾ OSD ਤੇ ਇਹਨਾਂ ਦੇ ਵੱਡੇ ਲੀਡਰ ਕਾਰਜਕਾਰੀ ਪ੍ਰਧਾਨ ਆ ਗਿਆ ਉਹ ਲੋਕ ਉਹਨਾਂ ਦੇ ਐਮਐਨ ਗੋਲੇ ਫਿਰ ਬਲੇ ਦੀ ਕਰ ਤੋਂ ਮੁਕਸਰ ਭੇਜਿਆ ਉਹ ਪਵਿੰਦਰ ਸਿੰਘ ਝੋਟਾ ਕਹਿੰਦਾ ਅੱਜ ਤੱਕ ਪਿਆਤਾ ਨਹੀਂ ਨਜਾਲ ਮਾਸਤਾ ਅੱਜ ਤੋਂ ਪੰਜਾਬ ਸਾਡਾ ਜਹਾਜ ਚੜ ਕੇ ਬਾਹਰ ਲੈ ਮੁਲਤਾਨ ਵਾ ਗਿਆ ਕੱਲ੍ਹ ਹੋਈ ਅੰਗੈ ਤਾਂ ਮੈਂ ਵੱੰਨ ਤੰਬਾ ਅਖੀਂ ਵੀ ਆਖਰੀ ਥੀਕਾ ਜਦੋਂ ਪੁੱਤ ਤੇ ਕਾਇਨੀ ਹਰਦਾ ਇੱਕੰਜੇੜੀ ਪਿੱਛੀ ਤੋਂ ਲਸ਼ਾਂ ਲੈ ਕੇ ਮਾਮਤਾ ਦੇਖਣ ਲਈ ਆ ਰਿਹਾ ਸੀ ਉਹ ਆਪੀ ਨਾ ਜਾ ਕੱਤਾ ਸੀ ਉਹਨਾਂ ਮੋਟਰ ਸਾਈਕਲ ਦੇ ਪਿੰਡ ਦੇ ਵਿੱਚ ਕਿਸੇ ਦੇ ਗੇਟ ਨਾਲ ਵੱਜ ਕੇ ਟਕਰਾ ਕੇ ਇੱਕ ਸਖੁਤੀ ਐਕਸੀਡੈਂਟ ਹੋ ਗਿਆ ਉਹਨੂੰ ਜਾ ਕੇ ਉਹਦੇ ਬੰਦੇ ਨੇ ਮੋਟਰ ਸੀਪਰੇ ਹਸਪਤਾਲ ਦਾਖਾ ਦਾਤਾ ਹਸਪਤਾਲ ਦਾਸਤਰਾਤਾ ਜਿਹੋ ਜਿਹੜਾ ਸਭ ਤੋਂ ਵੱਡਾ ਨਸ਼ਾ ਦੇ ਕੇ ਆਉਂਦਾ ਸੀ ਜਿਹੇ ਚੋੜਾ ਦੀ ਪ੍ਰਸ਼ੰਸਾ ਬਣਾ ਜਾਂਦੇ ਬੱਚੇ ਦੰਗ ਚ ਬਣਾ ਲੈ ਲੋਕਾਂ ਦੇ ਮਾਰਦੇ ਉਹ ਬੰਦੇ ਨੇ ਨਾਮ ਨੂੰ ਉਹ ਡੀਐਸਪੀ ਕੋਲ ਨੂੰ ਸੁਜੀ ਕੋਲ ਨੂੰ ਹਾਂ ਬਿਹੁਰਾਰ ਬਣ ਗਈ ਉਹ ਜਿਹੜਾ ਘੋਟਾ ਉੱਤੇ ਟੇਸ ਪਾ ਲਿਆ ਉਹ ਵੀ ਇਹਨੇ ਮਾਰਿਆ ਉਹਨੇ ਅਦਰ ਨਤਰਤਾ ਸੀ ਇਹ ਸਭ ਸਾਗਰ ਨੇ ਨੂੰ ਵੀ ਤੈਨੂੰ ਪ੍ਰਮੋਟ ਕਰੂੰਗਾ ਤੂੰ ਉਹ ਘੋਟੇ ਨੂੰ ਕਤਲਿਆ ਬੋਪਿੰਗ ਗਾਰਗਲੇ ਤੇ ਸਾਡੇ ਗੇਪ ਤੇ ਆ ਗਿਆ ਝੋਟਾ ਉੱਪਰ ਲਾਈਵ ਹੋ ਰੰਗ ਪਿਆ ਮੈਂ ਝੋਟਾ ਨਾਲ ਲੰਦਾ ਨਹੀਂ ਸੀ ਪਟਵੰਦਾ ਰੱਖਿਆ ਪਰ ਪੰਜਾਬ ਦੇ ਲੋਕਾਂ ਨੇ ਰੱਖ ਤਾਂ ਮੈਂ ਕੀ ਕਰਾਂ ਉਹ ਪਈ ਜਦੋਂ ਬੋਲਨ ਲੰਗ ਪਿਆ ਤਾਂ ਇਹ ਅੱਛਾ ਨਹੀਂ ਤਲਾ ਦੀ ਚੋਕੋ ਸੀ ਅਮਾਨਾ ਅਮਨਿਤ ਜਿਵੇਂ ਕਰ ਬਿਆਨ ਤੇ ਤੇ 5000 ਦਾ 736 ਦਾ ਉਹ ਆਪਾਂ ਫੌਜੀ ਹੁੰਦੇ ਨਾ ਜਿਹੜੇ ਡੀਲ ਹੁੰਦੇ ਆ ভাই ਫੌਜੀ ਬੰਦੇ ਆਪਾਂ ਸਿਰ ਦੀ ਗੱਲ ਨਹੀਂ ਸੁਣਦੇ

ਉਹ ਮੁੰਡੇ ਨੇ ਲਾਗ ਲਖ ਵੀਡੀਓ ਬਣਾ ਲੈਂਦੀ ਕਿ ਐਕਸੀਡੈਂਟ ਹੋ ਛੇ ਪੰਡ ਦਵਾ ਹੋ ਗਿਆ ਇਹ ਐਕਸੀਡੈਂਟ ਹੋਇਆ ਫਿਰ ਪਾਸਤਾ ਜੱਜ ਸਾਹਿਬ ਨੇ ਰੱਦ ਹੋਇਆ ਮੰਗਰ ਦੀ ਮੈਂ ਤਾਂ ਦੂਜਾ ਪਾਸਾ ਪਾਤਾ ਫਿਰ ਤੀਜਾ ਪਾਸਾ ਦੀ ਤਾਇਆ ਇੱਕ ਨਛਾ ਬਡੇ ਕਾਸਟਰ ਨੂੰ ਫੜਨਾ ਸੀ ਉਹਨੇ 400 ਰੁਪਏ ਦੋਸਤੋਂ ਲੈ ਕੇ ਮੁੰਡੇ ਨੂੰ ਭੇਟਾ ਵੀ ਤੁਸੀਂ ਉਹ ਤੋਂ ਲੈ ਉਹ 400 ਲੈ ਕੇ ਗੱਲੇ ਵੀ ਕਰਤਾ ਬਨੇ ਉਹਨੂੰ ਪੰਡ ਗੋਲੀਆਂ ਦੀ ਦੇਤੀ ਵੀ ਤੂੰ ਵੇਚਿਆ ਕੋਤੋਂ ਬਾਅਦ ਵੀਡੀਓ ਬਣ ਗਈ ਉਹ ਉਹ 400 ਰੁਪਏ ਕੱਢ ਕੇ ਉਹ ਮੁੰਡੇ ਨੂੰ ਫੜਾਤਾ ਪੁੱਛੇ ਮਾਰਦਾ ਸੀ ਇਹਦੇ 400 ਵੀ ਫੋਕੀ ਮੰਡੀ ਦੇ ਦੱਦੇ ਚੋਂ 400 ਕੱਢਿਆ ਉਹ ਕੋਹ ਕਰਦਾ ਕਾ ਤਾਂ ਹੁਣ ਕੀ ਚੀਕਾ ਪੈਂਦੀਆਂ ਨੇ ਇੱਕ ਪਾਕਾ ਹੋਰ ਕੀ ਪਤਾ ਉਹ ਪ੍ਰਵਿੰਦਰ ਸਿੰਘ ਕਹਿੰਦਾ ਆਏ ਨਹੀਂ ਇਹ ਹਰ ਦਿਨ ਨਸ਼ਾ ਵੇਚਣ ਆਏ ਜਿਆਦਾ ਪੰਪ ਜੇੜੀ ਹੋਊਗੀ ਲੋਕਾਂ ਨੂੰ ਪੁੱਤ ਮਾਰਨ ਦਾ ਇਹ ਪੁੱਤ ਨੂੰ ਪੁੱਠ ਲੈਣ ਉਹਨੇ ਤਾਂ ਜੀ ਇੱਕ ਵੱਡਾ ਨਸ਼ਾ ਤੱਕ ਸਾਰੇ ਆਮ ਵੇਚਦਾ ਫੜ ਲਿਆ ਉਹ ਫੜਿਆ ਪੀੜਥਾਂ ਦੀ ਪੱਟੀ ਉਹਦੇ ਨਾਂ ਨਾ ਮੋਟਾ ਦੋਫੋਗਨ ਲੈ ਕੇ ਥਾਰੀ ਨੂੰ ਪੁੱਛੀ ਥਾਂ ਗਿਆਂ ਕਿਸੇ ਨੇ ਉਹਦੇ ਛਤਾਂ ਦਾ ਹਾਲ ਕਰ ਚ ਪਾਤਾ ਉਹ ਕਹਿੰਦੇ ਪ੍ਰਿੰਦਰ ਸਿੰਘ ਝੋਤੇ ਨੇ ਪਾਇਆ ਉਹ ਪਾਟਾ ਪਾ ਕੇ ਇੱਕ ਮਹੀਨਾ ਮਾਂਥਾ ਦੇ ਦੂਜਾ ਮਹੀਨਾ ਮੁਕਸਰ ਦੇ ਹਰ ਹਫਤੇ ਸੱਤਾਂ ਨਿਡਰ ਮੇਂ ਕਥਾ ਜੁਣਾ ਨਾਨੂ ਵਾਰੀ ਮੇਰੀ ਡਿਊਟੀ ਲੱਗਿਆ ਹੈ ਉਹ ਹਰ ਹਫਤੇ ਨਾਨੂ ਛੱਤਾਂ ਦੇ ਛੱਤੇ ਝੋਤੇ ਕੋਲੇ ਗਿਆ ਗਗਨਤਨ ਸਿੰਘ ਖੌਂਤਾ ਵੀਰ अब्बा ਦੀ ਮਾਂ ਖੰਦਾ ਸੀ ਜਿਹੋ ਗੱਲ ਕਰਦਾ ਉਹ ਮਹਾ ਕਮੜਿਆ ਐਤਾ ਤੇਰਾ ਮਾਮਾ ਵੀ ਸਗਾ ਹੋਵੇ ਥਾੜੇ ਬਾਅਦ ਤੂੰ ਤਾਂ ਨਹੀਂ ਆਲਦਾ ਤੈਨੂੰ ਉਹ ਚੱਕੂ ਆ ਚੱਕੂ ਦਾ ਨਾਮ ਮੰਨਿਆ ਕਹਿੰਦਾ ਕਿਵੇਂ ਉਹ ਫੋਨ ਕਰਦਾ ਵੀਰੇ ਧੀਰੇ ਕਹਿੰਦਾ ਨਾਨੂ ਉਹ ਤੋਂ ਬਾਅਦ ਕੀ ਹੋਇਆ ਇਸ ਨੂੰ ਉਹ ਅਖੀਰ ਦਿਨ ਮਿਲਦਾ ਕਹਿੰਦਾ ਨਾਨਕ ਸਿੰਘ ਉਹ ਬੋਲਦਾ ਛੋਟਾ ਦੂਰ ਹੋਇਆ ਦੂਰ ਹੋਇਆ ਤੂੰ ਮੇਰਾ ਗੱਲ ਨਹੀਂ ਕਰਤਾ ਚਾਹ ਮੇਰੇ ਗੋਲ ਮੇ ਬਾਵੇ ਸਾਥ ਕੋ ਦਸੂਰੇ ਮਾਂ ਇਹ ਸਭ ਘਟਨੇ ਅੰਦਾ ਹੁੰਦਾ ਐ ਐਸਐਸਪੀ ਦੇ ਜੇ ਆਉਣ ਤਾਂ ਕਿ ਜਿਹੜਾ ਦਾਖਲ ਕੀਤੀ ਚਾਹੇ ਕਿ ਦੀ ਕੋਠ ਨਾਲ ਕਿਸੇ ਨੂੰ ਨਸ਼ਾ ਦਿਓ ਟੋਕ ਟੈਸਟ ਕਰਾਵਾਗੇ ਫਾਰਮਾਂ ਕਰਾਗੇ ਇਹਨੂੰ ਅੰਦਰ ਜੇ ਮੈਂਟਲ ਕਰ ਦਿਓ ਟੋਕ ਚੰਦ ਕਰ ਦਿਓ ਵੀ ਬਾਹਰ ਆ ਕੇ ਸਾਡੇ ਨਾਲ ਲੜੇ ਨਾ ਫਿਰ ਜਦੋਂ ਉੱਥੇ ਫੋਟੋਆਂ ਕਿੱਥੇ ਕੰਨ ਲਾ ਜੇ ਤਾਂ ਜੋਰ ਪਿਆ ਫਟੇ ਜਿਵੇਂ ਨਾਨੂ ਜੀ ਦੀ ਬੇਟਾ ਮੁਸਰ ਗਿਆ ਕੁਕਾਂ ਮਕਸਰ ਜੇਲ੍ਹ ਤੋਂ ਉਹਨੂੰ ਰਿਹਾਈ ਹੁੰਦੀ ਆ ਉੱਥੇ ਕਿਸਾਨ ਜਦੋਂ ਪੰਨ ਜੱਥੇ ਬੰਦੀਆਂ ਦੇ ਜਾ ਕੇ ਉਹਨੂੰ ਹਜ਼ਾਰਾਂ ਬੰਦੇ ਨੇ ਸੁਰੱਖਪੇ ਪਾਇਆ ਕਥਨ ਕੋਥ ਕਥਨ ਕੋਥ ਸੈਕਟਰੀ ਸਾਹਿਬ ਲੈੜੇ ਆਈ ਜਾਂਦੇ ਨੇ ਮੈਂ ਤੁਹਾਨੂੰ ਇਹਦੀ ਕਾਰਵਾਈ ਤੁਸਾਂ ਨਹੀਂ ਕੀ ਕਰਦਾ ਇਹ ਅਸੀਂ ਮਾਨ ਸਾਹ ਤੋਂ ਫਿਰ ਐਗਰੋਂ ਨਾਲ ਮੈਂ ਕੱਲ ਕਹਿੰਦੇ ਸੀ ਵੀ ਉਹ ਦਸਤੇ ਜਾਓ ਇਹ ਜੱਥੇ ਬੰਦੀਆਂ ਦੇ ਸੂਰ ਨਹੀਂ ਇਹ ਸਟੇਜ ਜੋ ਚਲਾਉਂਦਾ ਉਸੇ ਦਾ ਹੁਕਮ ਚੱਲੂਗਾ ਇਹ ਸਾਡੀ ਜਿਹੜੀ ਇਹ ਸਤੇ ਚਲਾ ਰਹੀ ਹੈ ਕ੍ਰਾਂਤੀਕਾਰੀ ਯੂਨੀਅਨ ਐਕਸ ਸਰਕਮੈਂਟ ਕ੍ਰਾਂਤੀਕਾਰੀ ਯੂਨੀਅਨ ਮੈਂ ਦਾ ਵਿੱਦੀ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦੀ ਬੜੀ ਸੰਯੋਗ ਅਸੀਂ ਇਹਨਾਂ ਦੇ ਨਾਲ ਹਾਂ 24 ਘੰਟੇ ਨਾਲ ਹਾਂ ਅੱਜ ਹੱਥ ਨੂੰ ਵੀ ਆਹਨੇ ਜਿੰਨਾ ਜਿਹੇ ਤੰਗ ਚੰਦ ਵਿੱਚ ਰਹਾਗੇ ਬੱਚਿਆਂ ਨੂੰ ਵੀ ਸੱਦਾਂਗੇ ਆਪਣੀ ਤਰ੍ਹਾਂ ਦੇ ਸਾਰੇ ਪੰਜਾਬ ਦੇ ਨਹੀਂ ਹਿੰਦੁਸਤਾਨ ਦੇ ਐਕਸ ਸਰਫ ਮੈਨਾਂ ਨੂੰ ਪਾਈ ਏ ਵਾਕਤ ਨਾਲ ਵਾਕਤ ਵਾਲੇ ਹਿੱਸਾ ਪਾਓ ਆਓ ਵੀ ਇਸ ਲੰਕ ਸੰਗਨੇ ਮੇਰੇ ਘਰ ਤੇ ਬੜਵੰਤਕ ਸਿੰਘ ਨੂੰ ਵਾਰ-ਵਾਰ ਗ੍ਰਿਫਤਾਰ ਕਰਨ ਲਈ ਸੌਜੋ ਸੱਤ ਕੋ ਸਟਾਫ ਕਰਮੀ ਲਾ ਦਿੰਦੇ ਸੀ ਬੀਤੀ ਸਿਵਲ ਇਲੈਕਸ਼ਨ ਸਮੇਂ ਪਸਾਰਨ ਲੱਗੇ ਵੀ ਇਹ ਕੋਠਾ ਦੇ ਨੇ ਤੇ ਸਾਡੇ ਮੁੰਡੇ ਦੇ ਨਾਲ ਦੇ ਦੋਸਤ ਨੇ ਕੋਠਾ ਕੰਨਾਂ ਦੀ ਤਪ ਕੇ ਆ ਕੇ ਗ੍ਰਿਫਤਾਰ ਕਰਕੇ ਲੈ ਗਏ ਅਜੂ ਪੁੱਛੇ ਮਚਾਲੇ ਖੜਿਆ ਨੇ ਵੀ ਉਹ ਸੁੱਖਾ ਚਾਕੇ ਨਾਰੇ ਲਾਏ ਨਹੀਂ ਚੁੰਦੇ ਸੀ کافی ਪੁੱਤੇ ਮੁਰਦਾ ਵਾ کافی ਪੁੱਤੇ ਮੋਟਾ ਵਾ ਸਾਡੇ ਨਾਲ ਟੱਕਾ ਹੋਇਆ ਸੀ ਬੋਲਾਂਗੇ ਓਏ ਅੱਜ ਮੈਡਮ ਬਾਹਰ ਸਾਥ ਪੁੱਤਰ ਨੂੰ ਕੁੱਤੇ ਮਾਰਿਆ ਗਿਆ ਉਹਦੇ ਮਹਾਂ ਜੋ ਉਹਦੇ ਪਤੀ ਦੀ ਐਡੀ ਧੋਲ ਵੀ ਕੀਤੀ ਗਈ ਉਹ ਕੁਛ ਵੀ ਬੋਲ ਠਕਦੀ ਆ ਉਹਦੇ ਜਜ਼ਬਾਤ ਨੇ ਉਹਨੂੰ ਪੁੱਛਾ ਹੈ ਇਹਨਾਂ ਨੇ ਬੱਕ ਰੁਕੀ ਕੀਤੀ ਹੈ ਰਾਤ ਇਹਨਾਂ ਦਾ ਕਥਾਨੇਦਾਰ ਬੋਲਦਾ ਮੈਂ ਮਾਂ ਬੋਲਦੀ ਸੀ ਸਾਨੂੰ ਪੁੱਛਾ ਆ ਗਿਆ ਓ ਮੈਡਮ ਮਾਯੋਨ ਪਰਗੀਆਂ ਦੀ ਭੈਣ ਹੈ ਸਾਡੀਆਂ ਬੱਚੀ ਹੈ ਉੱਥੇ ਅਸੀਂ ਦਸਤਕਲਾਂ ਦੇ ਵਿੱਚ ਮੈਂ ਮੈਂ ਸਾਡਾ ਸ਼ੂਟ ਮਾਰਦੇ ਸ਼ਮਾਰਦੇ ਝੁੰਮੇ ਮਾਰਦੇ ਆ ਅੱਜ ਵੀ ਮੈਂ ਨੂੰ ਸਲੂਟ ਕਰਦਾ ਅਜਾ ਬਤਾ ਸਨੀ ਹੋਇਆ ਪਰ ਫੇਰ ਵੀ ਅਸੀਂ ਆਉਗੇ ਵੀ ਸਾਡੇ ਧਰਨੇ ਨੂੰ ਤਰ ਪੀਟੋ ਕਰਨਗੇ ਸਾਡੇ ਜਿਹੜੇ ਆਗੂ ਨੇ ਅੱਜ ਸਾਨੂੰ ਲਾਂਭਾ ਦੇਣਗੇ ਅਸੀਂ ਚੁੱਪ ਕਰ ਗਏ ਸਾਥੀਓ ਜੋ ਵੀ ਇਹ ਧਰਨੇ ਚਾਹੂਗਾ ਮੁਸਤੈਦ ਹੋ ਕੇ ਸ਼ਾਰ ਹੋ ਕੇ ਇੱਥੇ ਸੀਐਨਡੀ ਵੀ ਆਉਗੀ ਇੱਥੇ ਇਹਨਾਂ ਦੇ ਖਰੀਦੋ ਹਲੋ ਵੀ ਇਹਨਾਂ ਨੂੰ ਖਰਾਬ ਕਰੋ ਸਾਡੇ ਵਿੱਚ ਆ ਕੇ ਮਿੱਠੇ-ਮਿੱਠੇ ਹੋ ਕੇ ਬੈਠਣ ਕੇ ਬੋਲਣਗੇ ਪਰ ਨਸ਼ੇ ਪੱਤੇ ਕਰਕੇ ਉਸ ਤੋਂ ਸਾਵਧਾਨ ਰਹਿਣਾ ਜਿਹੜਾ ਇੱਥੇ ਰਾਤ ਨੂੰ ਰਹੂਗਾ ਕਿਸੇ ਨਾਲ ਗੱਲ ਨਹੀਂ ਕਰਨੀ ਭੇਤ ਨਹੀਂ ਦੇਣਾ ਇਹ ਅੰਦੋਲਨ ਕਰਾਉਣੇ ਸਾਥ ਕੋਲ ਤੇ ਆਉਣ ਨਹੀਂ ਅੰਦੋਲਨ ਕਰਾਉਣੇ ਬਹੁਤ ਆਖਰੀ ਧੰਨੇ ਚਲਾਉਣੇ ਪਹਿਣਾ ਹੀ ਸਾਥਾ ਬਹੁਤ ਆਖਰੀ ਤਾਰ ਬਾਅਦ ਛੱਗੜੇ ਪੈਂਦੇ ਨੇ ਮੈਂ ਫੇਰ ਵਾਵਾ ਦਾਦਾ ਜਿੱਨਾ ਕੇ ਇਹ ਕਰਨੇ ਬਾਦ ਸਾਹਿਬ ਨੂੰ ਲਾਸਾਰੀ ਆ ਅਰੇ ਬਾਜੇ ਨੂੰ ਸਾਫ ਨਹੀਂ ਮਰਦਾ ਮੈਂ ਤਾਂਨੇ ਤੋਂ ਜਮਾ ਨਹੀਂ ਜੰਗ ਲੜਾਂਗੇ ਜੋ ਮੈਂ ਨਹੀਂ ਤੁਸੀਂ ਇਹ ਵੀ ਹੁਕਮ ਕਰ ਦਿਓ ਬੈਠੇ ਬਹਿ ਜਾ ਬਹਿ ਜੂਗਾ ਕਲਾ ਪਾਣੀ ਪੀਉਂਗਾ ਮੈਂ ਕੋਈ ਰੋਟੀ ਚਾਪਣੀ ਨਹੀਂ ਕਰਦਾ ਮਰ ਤੱਕ ਬੈਠ ਜਾਂਦਾ ਇਨਸਾਫ ਲਈ ਪਰ ਸਾਡੇ ਆਗੂ ਕਹਿੰਦੇ ਨੇ ਵੀ ਨਹੀਂ ਖਾਦੀ ਕੇ ਲੈਣਾ ਮੈਂ ਉਥ ਲਈ ਵੀ ਤਿਆਰ ਹੋ ਕੇ ਆਇਆ ਮੈਂ ਆਪਣੇ ਘਰ ਨਹੀਂ ਜਾਉਂਗਾ ਮੈਂ ਹਜੇ ਵੀ ਖੁਦ ਕਹੀਂ ਜਾਉਣਾ ਖੁਦ ਕੇ ਟਿਕਾ ਕਰਕੇ ਰਾਤ ਨੂੰ ਬਾਹਰ ਦੇ ਤੱਕ ਪਾਣੀ ਲਾਉਣਾ ਉਹ ਮੈਂ ਛੱਡ ਆਇਆ ਕਿਉਂ ਆਹ ਸਾਡੀ ਅਸਲ ਪ੍ਰਾਸ ਹਰੀ ਵਾਰਦੀ ਦਾ ਮਸਲਾ ਹੈ ਵਜਰੂਨ ਜੀ ਦਾ ਖਾਤਾ ਵਾਈਦੂ ਜੀ ਕੀ ਖਤੇ